ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਇਹ ਕਵਰੇਜ ਕਰਨ ਜਾ ਰਹੇ ਆ, ਪਿੰਡ ਘਰਿਆਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਜਿੰਦਰ ਸਿੰਘ ਓਨਰ ਆ ਦੋਸਤੋ, ਹਰਜਿੰਦਰ ਸਿੰਘ ਬਾਈ ਦੇ ਘਰੇ ਆਏ ਆ। ਤੇ ਥੋੜਾ ਬਹੁਤਾ ਜਿਹੜਾ ਦੋਸਤੋ ਪਸ਼ੂ ਵਪਾਰ ਵੀ ਕਰਦਾ, ਵਪਾਰ ਦਾ ਕੰਮ ਵੀ ਵੀਰ ਨਾਲ ਕਰਦਾ, ਵਿਕਰੀ ਵਾਲੇ ਪਸ਼ੂ ਆ ਆਉਂਦੇ ਆ ਇਸ ਘਰੇ ਵੀ। ਸਟਾਰਟਿੰਗ ਜਿਹੜੀ ਦੋਸਤੋ ਨਵੀਂ ਆ। ਬਾਕੀ ਪਸ਼ੂ ਅੱਜ ਇਸ ਕਵਰੇਜ ਵਿੱਚ ਤੁਹਾਨੂੰ ਟੋਟਲ 5 ਨਗ ਦਿਖਾਉਣੇ ਆ। ਇੱਕ ਮੱਝ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਇੱਕ ਪਹਿਲੇ ਨੰਬਰ ਤੇ ਤੁਸੀਂ ਇਧਰੋਂ ਦੇਖ ਰਹੇ ਜੇ ਦੋਸਤੋ ਜਰਸੀ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਤੇ ਵਿੱਚ ਆ ਜਿਹੜੇ ਨਗ ਆ ਦੋਸਤੋ, ਕੁਝ ਕੁ ਤੋਕੜ ਪਸ਼ੂ ਆ, ਕੁਝ ਕੁ ਉੱਚੇ ਬੱਚੇ ਦੇ ਵਿੱਚ ਆ। ਇੱਕ ਡੱਬੀ ਵੈੜ ਜਿਹੜੀ ਤੁਹਾਨੂੰ ਦਿਖਾਉਣੀ ਆ ਕ੍ਰੋਸਿੰਗ ਦੇ ਵਿੱਚ, ਇਹ ਗੱਭਣ ਆ, ਤਿਆਰੀ ਤੇ ਆ, ਕੋਈ ਥੋੜੇ ਕੁ ਦਿਨ ਹਜੇ 5 7 8 ਕੁ ਦਿਨ ਹਜੇ ਕੱਢਦੀ ਆ, ਇਹ ਸੂਣ ਦਾ ਨੇੜ ਆ। ਠੀਕ ਆ ਜੀ। ਸੋ ਟੋਟਲ ਰਲਾ ਕੇ ਜਿਹੜੇ ਦੋਸਤੋ ਤਿੰਨ ਕੁ ਪਸ਼ੂ ਬਿਲਕੁਲ ਤਾਜ਼ੇ ਸੂਏ ਸਵਾਏ ਆ ਜਾਂ ਸੂਣ ਵਾਲੀ ਇੱਕ ਇਹ ਵਹਿੜ ਆ, ਤੇ ਬਾਕੀ ਇਹ ਤੋਕੜ ਵਹਿੜਾਂ ਤੁਹਾਨੂੰ ਦਿਖਾ ਦਾਂਗੇ। ਤੇ ਇੱਕ ਪਟੇ ਵਾਲੀ ਮਸ਼ੀਨ ਆ ਜਿਹੜੀ ਦੋਸਤੋ, ਠੀਕ ਆ ਜੀ, ਮਿੱਟੀ ਵਾਲੀ ਪਟੇ ਵਾਲੀ ਮਸ਼ੀਨ ਆ, ਇਹ ਵੀ ਵਿਕਰੀ ਦੇ ਲਈ ਅਵੇਲੇਬਲ ਆ। ਇੱਕ ਰੀਪਰ ਆ, ਤੂੜੀ ਰੀਪਰ ਵੀ ਵਿਕਾਊ ਆ। ਆਉਣ ਵਾਲਾ ਸੀਜ਼ਨ ਨੂੰ ਜੇਕਰ ਆਪਾਂ ਦੋਸਤੋ ਦੇਖੀਏ ਤੇ ਨੈਕਸਟ ਜਿਹੜਾ ਸੀਜ਼ਨ ਅੱਗੇ ਬਿਲਕੁਲ ਕਣਕਾਂ ਦੀ ਵਢਾਈ ਤੋਂ ਬਾਅਦ ਇੱਕ ਤੂੜੀਆਂ ਬਣਨੀਆਂ ਨੇ ਤੇ ਤੂੜੀ ਦਾ ਰੀਪਰ ਵੀ ਵਿਕਾਊ ਆ। ਉਹ ਵੀ ਆਪਾਂ ਡਿਟੇਲ ਪੂਰੀ ਇਨਫੋਰਮੇਸ਼ਨ ਵੀਰ ਹਰਜਿੰਦਰ ਸਿੰਘ ਤੋਂ ਲੈ ਲਾਂਗੇ। ਸੋ ਬਾਕੀ ਰੇਟ ਭਾਅ ਪੜਤਾ ਸਾਰੇ ਪਸ਼ੂਆਂ ਦਾ ਤੇ ਮਸ਼ੀਨਰੀ ਦਾ ਇਸ ਵੀਡੀਓ ਦੇ ਵਿੱਚ ਕੀਤਾ ਜਾਊਗਾ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਅੱਜ ਦੋਸਤੋ 7 ਜਨਵਰੀ ਨੂੰ ਆਪਾਂ ਇਹ ਕਵਰੇਜ ਕਰਨ ਜਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 4 ਵਜੇ ਦਾ। ਸੋ ਬਾਕੀ ਆਜੋ ਕਰਦੇ ਹਾਂ ਗੱਲਬਾਤ ਵੀਰ ਹਰਜਿੰਦਰ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਜਿੰਦਰ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ। ਹੋਰ?
ਅੱਛਾ ਵੀਰ ਹਰਜਿੰਦਰ, ਜਿੱਦਾਂ ਕਿ ਆਪਾਂ ਜ਼ਿਕਰ ਕਰਤਾ ਵੀ ਪਸ਼ੂ ਵਪਾਰ ਦਾ ਕੰਮ ਆ, ਕਿੰਨੇ ਕੁ ਟਾਈਮ ਤੋਂ ਥੋੜਾ ਹੁਣ ਸਟਾਰਟ ਨਵਾਂ ਹੀ ਕੀਤਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਵਾਂ ਹੀ ਆਪਾਂ ਕੀਤਾ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੋਕੜ ਗੱਬਣ ਪਸ਼ੂ ਤੇ ਬਿਲਕੁਲ ਸੱਜਰ ਸੂਈਆਂ ਮੱਝਾਂ ਚਾਹੇ ਵਹਿੜਾਂ ਇਸੇ ਤਰ੍ਹਾਂ ਆਉਂਦੀਆਂ ਰਹਿੰਦੀਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਗਰੰਟੀ ਵਾਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤਕਰੀਬਨ ਦੋਸਤੋ ਅੱਜ ਵੀ ਜਿਹੜੇ ਪਸ਼ੂ ਹੋਣਗੇ, ਰੇਟ ਭਾਅ ਪੜਤਾ ਜਿੰਨਾ ਵੀ ਹੋਊਗਾ ਆਪਦੇ ਵੱਲੋਂ ਤਾਂ ਬਿਲਕੁਲ ਜਾਇਜ਼ ਕਰਾਉਣ ਦੀ ਕੋਸ਼ਿਸ਼ ਹੋਊਗੀ। ਅੱਗੋਂ ਜਿਹੜਾ ਕੋਈ ਖਰੀਦਦਾਰ ਵੀਰ ਖਰੀਦਣਾ ਚਾਹੁੰਦਾ ਤਾਂ ਮੌਕੇ ਤੇ ਕੋਈ ਮਾਣਤਾਨ ਜਿਹੜਾ ਹੁੰਦਾ ਦੋਸਤੋ, ਇੱਥੇ ਕੋਈ ਵੀਰ ਜਦੋਂ ਸੌਦਾ ਬਿਆਨਾ ਕਰਦਾ ਤੇ ਮਾਣਤਾਨ ਜਿਹੜਾ ਜਿੰਨਾ ਵੀ ਹੋਊਗਾ ਉਹ ਮੌਕੇ ਤੇ ਹੋ ਜਾਊਗਾ। ਠੀਕ ਹੈ ਜੀ। ਤੇ ਹਰਜਿੰਦਰ ਬਾਈ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ। ਜਰਸੀ ਵੈੜ ਆਪਣੇ ਕੋਲ ਤੇ ਸੂਆ ਕਿੰਨਵਾਂ ਸੂਈ ਹੈ?
ਹਾਂਜੀ ਵੀਰ ਜੀ। ਇਹ ਵੀਰ ਜੀ ਤੀਜਾ ਮੰਨ ਲਈਏ ਆਪਾਂ।
ਤੀਜਾ ਕਾ।
ਹਾਂਜੀ।
ਠੀਕ ਆ ਜੀ।
ਪੰਜ ਚੌਥਾ ਮੰਨ ਲਓ, ਪੰਜ ਤੀਜਾ ਮੰਨ ਲਓ।
ਕੋਈ ਤੀਜਾ ਕੁ ਮੰਨ ਕੇ ਚਲੋ ਕੋਈ ਸੌਦਾ ਕਰ ਲੇ।
ਹਾਂਜੀ, ਤੀਜਾ ਮੰਨ ਲਓ। ਹਾਂਜੀ ਹਾਂਜੀ।
ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ ਆ?
ਇਹ ਵੀਰ ਜੀ ਹੋ ਗਏ ਆ 15 ਦਿਨ ਹੋ ਗਏ ਆ।
ਹਾਂ, ਲਓ ਜੀ, 15 ਕੁ ਦਿਨਾਂ ਦੀ ਦੋਸਤੋ ਸੂਈ ਆ ਤੇ ਤੀਜਾ ਸੂਆ ਕੋਈ ਵੀ ਰੰਗ ਕੇ ਸੌਦਾ ਕਰ ਸਕਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬੱਚਾ ਮਗਰ ਇਹਦੇ ਕੀ ਆ ਗਿਆ?
ਮਗਰ ਵੱਛਾ ਹੈ ਜੀ ਉਹ ਜਿਹੜਾ।
ਮਗਰ ਬੱਚਾ ਜ਼ਰੂਰ ਦਿਖਾ ਦਾਂਗੇ।
ਹਾਂਜੀ ਹਾਂਜੀ।
ਮਗਰ ਦੋਸਤੋ ਮੇਲ ਕਾਫ ਆ, 15 ਕੁ ਦਿਨਾਂ ਦੀ ਸੂਈ ਹੈ। ਤੇ ਹੁਣ ਹਰਜਿੰਦਰ ਬਾਈ ਦੁੱਧ ਕਿੰਨਾ ਕੁ ਚਵਾ ਦਈਏ ਦੇ ਥੱਲਿਓਂ?
ਇਹ ਵੀਰ ਜੀ 12 ਲੀਟਰ ਆ, ਆਪਾਂ 11 ਕਹਿ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ 11 ਕਿਲੋ ਤੋਂ ਇੱਕ ਹੁੰਦਾ ਨਾ ਵੀ ਜਿਵੇਂ ਵਪਾਰੀ ਵੀਰ ਚਲੋ ਕਹਿ ਤਾਂ ਦਿੰਦੇ ਆ ਵੀ, ਪਰ ਉਹ ਕਿਸੇ
ਨਹੀਂ ਨਹੀਂ ਵੀਰ ਜੀ, ਜੇ ਕੋਈ ਚੋਣ ਆਇਆ 12 ਨਿਕਲੂ, ਆਪਾਂ 11 ਹੀ ਕਵਾਂਗੇ।
11 ਹੀ।
ਕੰਡੇ ਵਾਲਾ ਪੂਰਾ 12 ਹੋਊਗਾ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਹਰਜਿੰਦਰ ਬਾਈ ਨੂੰ ਖੋਲ ਕੇ ਦਿਖਾ ਦਈਏ।
ਹਾਂਜੀ ਹਾਂਜੀ।
ਸੋ ਥਣ ਥੁਣ ਦੋਸਤੋ ਬਹੁਤ ਸੋਹਣਾ, ਮੁੱਠੀ ਥਣ, ਜਿੱਦਾਂ ਆਪਾਂ ਹਰ ਵਾਰੀ ਕਹਿੰਦੇ ਆ ਵੀ ਜਿਹੋ ਜਿਹਾ ਪਸ਼ੂ ਦੀ ਥਣ ਦੀ ਆਪਾਂ ਕੁਆਲਿਟੀ ਅੱਖੀ ਦੇਖਦੇ ਆ, ਉਹ ਆਪਾਂ ਜ਼ਰੂਰ ਬਿਆਨ ਕਰੀਦੀ ਆ। ਸੋ ਮੁੱਠੀ ਥਣ ਆ ਤੇ ਕੋਈ ਲੇਡੀਜ਼ ਚਵਾਈ ਕਰ ਲੂਗੀ ਜਾਂ ਕੋਈ ਵੀਰ ਚਵਾਈ ਕਰ ਲੂਗਾ, ਕੋਈ ਦਿੱਕਤ ਨਹੀਂ ਆਉਂਦੀਗੀ, ਮੁੱਠੀ ਥਣ।
ਬਾਕੀ ਵੀਰ ਜੀ ਠੰਡੀ ਧੀਰੀ ਤਾਰ, ਜੂੜ ਵੰਗਾ ਪਾਉਣ ਦੀ ਲੋੜ ਨਹੀਂ।
ਹਾਂ, ਓਕੇ।
ਹਾਂਜੀ ਹਾਂਜੀ।
ਲਓ ਵੀ, ਸੋ ਥਣ ਭਾਂਡਾ ਬਹੁਤ ਸੋਹਣਾ ਦੋਸਤੋ, ਠੀਕ ਆ ਜੀ। ਤੇ ਜਰਸੀ ਆ ਨਸਲ ਬਰੀਡ ਦੇ ਵਿੱਚ ਜੇਕਰ ਆਪਾਂ ਦੇਖੀਏ ਤੇ ਜਰਸੀ ਪਿਓਰ ਵੱਛੀ ਆ। 15 ਕੁ ਦਿਨਾਂ ਦੀ ਜਿਹੜੀ ਦੋਸਤੋ ਇਹ ਵੈੜ ਸੂਈ ਆ, ਠੀਕ ਆ। ਤੇ ਵੱਛਾ ਮਗਰ ਆ, ਵੱਛਾ ਤੁਹਾਨੂੰ ਦਿਖਾ ਦਿੰਦੇ ਹਾਂ। ਬੱਚਾ ਇੱਕ ਵਾਰੀ ਤੁਸੀਂ ਜ਼ਰੂਰ ਦੇਖ ਲਓ, ਕੋਈ 15 ਕੁ ਦਿਨ ਦਾ ਸਮਾਂ ਹੋ ਗਿਆ। ਆਹ ਮਗਰ ਜਿਹੜਾ ਬੱਚਾ ਹੈ, ਵੱਛਾ ਮੇਲ ਕਾਫ, ਠੀਕ ਹੈ ਜੀ। ਤੇ ਚਵਾ ਪਸਮਾ ਦੀ ਵੀਰ ਇੱਕ ਨੰਬਰ ਦੱਸ ਰਿਹਾ ਬਾਕੀ।
ਹਾਂਜੀ ਵੀਰ ਜੀ, ਆਵਾਜ਼।
ਆ ਲਓ, ਕੋਈ ਨਾ ਕੋਈ ਨਾ, ਆ ਲਓ। ਆਹ ਜਿਹੜੇ ਦੋਸਤੋ ਅਗਲੇ ਪਿਛਲੇ ਥਣਾਂ ਦੀ ਚਵਾਈ ਜਿਹੜੀ ਆ, ਠੀਕ ਹੈ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਤੇ ਜਿੱਦਾਂ ਮਰਜ਼ੀ ਚਾਹੇ ਕੋਈ ਵੀ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਭਰਾ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਬਾਕੀ ਵੀਰ ਜੀ ਭੂਰ ਛੱਟੇ ਦੀ ਆਪਣੀ ਗਰੰਟੀ ਹੋਊਗੀ।
ਹਰਜਿੰਦਰ, ਕਿੰਨਾ ਮੁੱਲ ਲੈਣ ਦੇਣ ਬਈ ਕੀ ਕਰਾਂਗੇ ਇਹਦਾ?
ਇਹਦਾ ਵੀਰ ਜੀ ਕਰਾਉਣ ਨੂੰ ਜਿੰਨਾ ਮਰਜ਼ੀ ਕਰ ਲਈਏ, 35,000 ਰੁਪਈਆ ਮੁੱਲ ਕਰਦੇ ਆ।
35।
ਹਾਂਜੀ
ਉਹ ਮਤਲਬ ਕੱਲੇ ਕੱਲੇ ਪਸ਼ੂ ਦਾ ਨਹੀਂ ਆਪਾਂ ਕਹਿੰਦੇ, ਵੈਸੇ ਛੋਟ ਛੱਪਾ ਹਰ ਇੱਕ ਪਸ਼ੂ ਦੇ ਵਿੱਚੋਂ ਹੋ ਜਾਊਗਾ ਦੱਸੇ ਰੇਟ ਅਨੁਸਾਰ
ਹਾਂਜੀ ਹਾਂਜੀ ਵੀਰ ਜੀ, ਉਹ ਜਿਹੜਾ ਕੋਈ ਵੀਰ ਘਰੇ ਆ ਇਧਰ ਮੈਂ ਜ਼ਰੂਰ ਕਰਾਂਗੇ।
ਆ, ਜ਼ਰੂਰ ਮਾਨਤਾਨ ਕਰਾਂਗੇ।
ਹਾਂਜੀ ਹਾਂਜੀ।
ਵੈਸੇ ਵੀ ਆਪਣੀ ਚਲੋ ਪਹਿਲੀ ਵੀਡੀਓ ਆ, ਪਹਿਲੀ ਵੀਡੀਓ ਆਪਾਂ ਇਸ ਘਰੋਂ ਕਰਦੇ ਪਏ ਆ, ਮਾਨਤਾਨ ਜਿੰਨਾ ਵੀ ਆ ਗੁੰਜਾਇਸ਼ ਹੋਈ ਉਹਨਾਂ ਜ਼ਰੂਰ ਕਰ ਦਿਓ।
ਕੋਈ 500 ਹਜ਼ਾਰ ਦਾ ਜ਼ਰੂਰ ਕਰਾਂਗੇ। ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਲਓ ਵੀ 35,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਜਰਸੀ ਵੈੜ ਆ, ਤੁਸੀਂ ਜ਼ਰੂਰ ਖਰੀਦ ਲਿਓ ਆਣ ਕੇ। ਤੇ ਆਹ ਜਿਹੜੀ ਆ ਗਈ ਆਪਣੇ ਕੋਲ ਅੱਗੇ ਡੱਬੀ HF ਦੇ ਵਿੱਚ ਜੀ, ਇਹਦੀ ਡਿਟੇਲ ਕਰੋ ਸਾਂਝੀ।
ਹਾਂਜੀ ਹਾਂਜੀ ਵੀਰ ਜੀ। ਇਹ ਵੀਰ ਜੀ 11 ਲੀਟਰ ਦੁੱਧ ਆ, ਆਪਾਂ 10 ਕਹਿ ਕੇ ਦਵਾਂਗੇ।
11 ਲੀਟਰ, ਕਿਸੇ ਵੀਰ ਨੂੰ 10 ਕਿਲੋ ਕਹਿ ਕੇ ਦੇ ਦਾਂਗੇ।
ਹਾਂਜੀ। ਤੇ ਬਾਕੀ ਸੂਆ ਇਹਦਾ ਦੂਜਾ ਹੈ ਜੀ, ਤੇ ਆਪਾਂ ਤੀਜਾ ਮੰਨ ਲਈਏ।
ਤੇ ਸੂਆ ਕਿੰਨੇ ਕੁ ਟਾਈਮ ਦੀ? ਤੀਜਾ ਮੰਨ ਲਓ।
ਹਾਂਜੀ।
ਟਾਈਮ ਕਿੰਨੇ ਕੁ ਦੀ ਸੂਈ ਹੋਊਗੀ?
ਇਹ ਵੀਰ ਜੀ 2 ਮਹੀਨਿਆਂ ਦੀ ਲਾ ਲਓ ਸੂਈ ਆ, 2 ਮਹੀਨੇ ਹੋ ਗਏ ਆ।
2 ਕੁ ਮੰਥ। ਸੋ 10 ਕਿਲੋ ਦੋਸਤੋ ਦੁੱਧ ਇਹਦੇ ਥੱਲੇ ਬਿਲਕੁਲ ਹਾਜ਼ਰ ਆ। 2 ਕੁ ਮਹੀਨੇ ਕੋਈ ਵੀਰ ਆਈਡੀਆ ਮੰਨ ਲਏ, ਕਿਉਂਕਿ ਦੋਸਤੋ ਉੱਚੇ ਬੱਚੇ ਦੇ ਵਿੱਚ ਆ, ਹੈ ਵੀ ਨਾਲੇ ਬਿਨ ਬੱਚਿਓਂ ਆ, ਇਸ ਕਰਕੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਵੈਸੇ ਦੁੱਧ 10 ਕਿਲੋ ਚੋ ਕੇ ਆਪਦੀ ਕੋਈ ਤਸੱਲੀ ਕਰ ਲੇ ਭਰਾ, ਠੀਕ ਆ ਜੀ। ਆਈਡੀਆ ਆਪਦਾ 2 ਮਹੀਨੇ ਮੰਨ ਲਏ, 2.5 ਮੰਨ ਲਓ ਤੁਸੀਂ, ਅੱਗੇ ਹਰ ਇੱਕ ਦੀ ਸਮਝ ਆਪੋ ਆਪਣੀ। ਤੇ ਕੱਦ ਪੂਰੇ ਉੱਚੇ ਦੇ ਵਿੱਚ ਆ, ਵੱਡੇ ਕੱਦ ਕਾਠ ਦੇ ਵਿੱਚ ਇਹ ਵਹਿੜ ਆ। ਤੀਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਆ, ਤੀਜਾ ਸੂਆ ਮੰਨ ਲਏ। ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ।
ਹਾਂਜੀ, ਹੱਥੀ ਚਵਾਈ ਵਾਲਾ ਵੀਰ ਜੀ ਥਣ।
ਆਹ ਦੇਖੋ ਜੀ, ਆਹ ਦੇਖੋ, ਠੀਕ ਆ। ਤੇ ਇਸੇ ਤਰ੍ਹਾਂ ਪਹਾੜੇ ਭੂੜੇ ਤੇ ਚੋ ਲੈਂਦੇ ਆ ਬਸ।
ਨਹੀਂ ਵੀਰ ਜੀ, ਭਾਈ ਤਰ੍ਹਾਂ ਪਹਾੜੇ ਦੇ ਬਿਨਾਂ ਹੀ ਮਿਲ ਪੈਂਦੀ।
ਅੱਛਾ ਅੱਛਾ, ਇਸੇ ਤਰ੍ਹਾਂ ਪਸਮਾ ਹੋ ਜਾਂਦਾ ਤੇ ਪਸਮਾ ਤੋਂ ਬਾਅਦ ਇਸੇ ਤਰ੍ਹਾਂ ਹੀ ਹੈ।
ਹਾਂਜੀ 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 ਹਾਂਜੀ।
ਲਿਆ ਵੀ ਹਰਜਿੰਦਰ, ਇਹਨੂੰ ਵੀ ਖੋਲ ਕੇ ਤੋਰਦੀ ਆ ਬਈ। ਸੋ ਦੋਸਤੋ ਇਸੇ ਤਰ੍ਹਾਂ ਹੀ ਬਿਲਕੁਲ ਥਾਪੀ ਥਾਪੀ ਤੋਂ ਬਾਅਦ ਕੋਈ ਵੀਰ ਵੰਗਾ ਪਾਵੇ ਚਾਹੇ ਨਾ ਪਾਵੇ, ਇਸੇ ਤਰ੍ਹਾਂ ਤੁਸੀਂ ਚਵਾਈ ਲੋੜ ਹੀ ਨਹੀਂਗੀ, ਇਸੇ ਤਰ੍ਹਾਂ ਚਵਾਈ ਤੁਸੀਂ ਕਰ ਲਓਗੇ, ਠੀਕ ਆ।
ਵੰਗੇ ਤੋਂ ਵੀਰ ਜੀ ਬਿਨਾਂ ਮਿਲੂਗੀ। ਹਾਂਜੀ।
ਕੱਦ ਕੁੱਦ ਚੰਗਾ ਬੈਠਦਾ, ਬਾਕੀ ਤੀਜਾ ਸੂਆ ਕੋਈ ਮੰਨ ਕੇ ਸੌਦਾ ਕਰ ਲੇ। ਟਾਈਮ ਤੁਹਾਨੂੰ ਮੈਂ ਪਹਿਲਾਂ ਵੀ ਜ਼ਿਕਰ ਕਰਤਾ ਦੋਸਤੋ, 2 ਮੰਥ ਸਮਝਣੇ ਜਾਂ 2.5 ਮੰਥ ਸਮਝਣੇ ਆ, ਉਹ ਵੀਰ ਕਿਸੇ ਦੀ ਅੱਗੋਂ ਸਮਝ ਆ।
ਆ ਲਓ ਜੀ, ਠੀਕ ਆ। ਸੋ ਸੱਜੀ ਖੱਬੀ ਬਹਿਣੀ ਵਾਲੇ ਪਾਸਿਓਂ ਤੇ ਬੈਕ ਸਾਈਡ ਤੋਂ ਜਿਹੜਾ ਥਣ ਦੋਸਤੋ ਬਖਾਲਾ ਬਖੂਲਾ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਹਰਜਿੰਦਰ ਭਾਈ, ਸਵੇਰ ਚੁਆਈ ਦਾ, ਸ਼ਾਮ ਦੀ ਚੁਆਈ ਦਾ ਸਮਾਂ ਕੀ ਆ?
ਵੀਰ ਜੀ ਸੁਬਾਹ ਚਵਾਈ ਤਾਂ 7 ਵਜੇ ਮਸਾਂ ਉੱਠਿਆ ਜਾਂਦਾ, 7 ਵਜੇ ਹੁੰਦੀ ਆ।
ਹੁਣ ਵੀ ਲੇਟ ਹੀ ਕਰਦੇ ਸ਼ਾਮ ਨੂੰ?
ਹਾਂਜੀ, ਹੁਣ ਵੀ ਲੇਟ ਹੀ।
ਹਜੇ ਪਏ ਆ 2-3 ਕੁ ਘੰਟੇ 4।
ਹਾਂਜੀ, 2-3 ਘੰਟੇ ਪਏ ਆ ਜੀ।
ਠੀਕ ਆ, ਤੇ ਕੀ ਮੁੱਲ ਕਰਾਂਗੇ ਇਹਦਾ?
ਹਾਂਜੀ। ਇਹਦਾ ਵੀਰ ਜੀ ਲੈਣ ਦੇਣ ਵਾਲਾ ਰੁਪਈਆ 24,000 ਰੁਪਈਆ ਡਿਮਾਂਡ ਕਰਦੇ ਆ।
24,000?
ਹਾਂਜੀ।
ਹਾਂ, ਠੀਕ ਹੈ ਜੀ।
ਹਾਂਜੀ, ਬਾਕੀ ਚਲੋ ਵੀਰ ਦਾ ਆਦਰ ਮਾਣ ਜ਼ਰੂਰ ਕਰਾਂਗੇ।
ਆ ਮਾਨਤਾਨ ਜ਼ਰੂਰ ਆ।
ਹਾਂਜੀ ਹਾਂਜੀ।
24 ਚੋਂ?
ਹਾਂਜੀ ਹਾਂਜੀ, 24 ਚੋਂ ਕਰ ਦਾਂਗੇ।
ਲਓ ਜੀ, ਸੋ ਦੋਸਤੋ ਮਾਨਤਾਨ ਹੋ ਜਾਊਗਾ, ਵੱਡੀ ਵੈੜ ਆ। ਅੱਗੇ ਕੋਈ ਆਸੇ ਉਸੇ ਲੱਗੀ ਤੇ ਨਹੀਂ ਬਣੀ ਤੇ ਨਹੀਂ ਨਵੇਂ ਦੁੱਧ?
ਨਹੀਂ ਨਹੀਂ ਵੀਰ ਜੀ, ਇਹ ਨਹੀਂ ਬਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, 24,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, 10 ਕਿਲੋ ਦੁੱਧ। ਆ ਆ ਗਈ ਅਗਲੀ ਆਪਣੇ ਕੋਲ ਵੈੜ।
ਹਾਂਜੀ ਹਾਂਜੀ।
ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਦੋਸਤੋ, ਲਾਲ ਬਿਲਕੁਲ ਗੁੜ ਵਰਗਾ ਰੰਗ ਆ। ਤੇ ਇਹਦਾ ਵੀਰ ਜੀ ਇੱਕ ਤਾਂ ਸੂਆ ਦੱਸ ਦਿਓ ਤੇ ਇੱਕ ਸਮਾਂ ਦੱਸ ਦਈਏ ਕੋਈ ਘੱਟੋ ਘੱਟ ਜੇਕਰ ਪਤਾ ਕਿੰਨਾ ਕੁ ਸਮੇਂ ਦੀ ਸੂਈ ਆ।
ਇਹ ਵੀਰ ਜੀ ਸੂਆ ਦੂਜਾ ਹੈ ਤੇ ਇਹਨੂੰ ਸੂਈ ਨੂੰ 3 ਮਹੀਨੇ ਹੋ ਗਏ ਆ।
ਹਾਂ। ਤਿੰਨ।
ਹਾਂਜੀ।
ਤਾਂ ਦੁੱਧ ਕਿੰਨਾ?
ਦੁੱਧ ਵੀਰ ਜੀ ਕੋਈ 6 ਮੰਨ ਲਏ, ਕੋਈ 7 ਮੰਨ ਲਏ, ਇੰਨਾ ਗਿਆ। ਅਸੀਂ ਤਾਂ 6 ਹੀ ਆਨੇ ਆ।
6 7 6 7 6 ਕੁ ਮੰਨ ਕੇ ਕੋਈ ਸੌਦਾ ਕਰੇ।
ਹਾਂਜੀ ਹਾਂਜੀ, ਬਾਕੀ ਹੈਗਾ 7 ਆ।
ਤੇ ਕੋਈ ਬਣੀ ਅੱਗੇ ਬਣੀ ਆ?
ਹਾਂਜੀ, ਅੱਗੇ 20 ਕੁ ਦਿਨ ਹੋ ਗਏ ਟੀਕਾ ਭਰਾਏ ਨੂੰ, ਅੱਗੋਂ ਕਿਸਮਤ ਅਗਲੇ ਦੀ।
ਹੁਣ ਦੂਜਾ ਸੂਆ ਚੱਲ ਰਿਹਾ ਨਾ ਇਹਦਾ?
ਹਾਂਜੀ ਹਾਂਜੀ, ਦੂਜਾ ਸੂਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਮਹੀਨਾ ਡੇਢ ਕੁ ਹੋ ਗਿਆ ਬਣੀ ਨੂੰ।
ਹਾਂਜੀ, ਇੰਨਾ ਕੁ ਹੋ ਗਿਆ।
ਲਓ ਵੀ ਦੋਸਤੋ, 45 ਕੁ ਦਿਨ ਦਾ ਜਿਹੜਾ ਸਮਾਂ ਅੱਗੇ AI ਨੂੰ ਹੋ ਗਿਆ ਬਣੀ ਨੂੰ। 6 ਕਿਲੋ ਦੁੱਧ ਵੀ ਹੈਗਾ ਦੋਸਤੋ ਤੇ ਦੋਵੇਂ ਟਾਈਮ ਮਿਲਦੀ ਆ। ਠੀਕ ਆ। ਸੋ ਥਣ ਤੁਸੀਂ ਵੇਖ ਕੇ ਚੈੱਕ ਕਰ ਲਓ, ਥਣ ਥੂਣ ਵਾਲੇ ਪਾਸਿਓਂ ਕੋਈ ਕਿਸੇ ਪਾਸੇ ਨਹੀਂ ਖੁੰਝੀ, ਕਰਮਾਂ ਵਾਲੀ ਥਣ ਤੁਹਾਨੂੰ ਪੂਰਾ ਮੁੱਠੀ ਆ, ਹੱਥੀ ਚਵਾਈ ਲਾ ਥਣ ਆ ਤੇ 6 ਕਿਲੋ ਧਾਰਾਂ ਦੋਵੇਂ ਟਾਈਮ ਹੀ ਮਿਲਦੀ ਆ। ਠੀਕ ਆ। ਸੋ ਪਿੰਡੇ ਪੁੰਡੇ ਦੀ ਕਾਫੀ ਸੋਹਣੀ ਆ, ਨਿੱਗਰ ਆ। ਬਾਕੀ ਪਿੰਡਾ ਤੁਸੀਂ ਆ ਵੇਖ ਕੇ ਚੈੱਕ ਕਰੋ, ਹਾਈਟ ਮੀਡੀਅਮ, ਰਾਜੀ, ਵਜਨ ਵੁਜਨ ਪੂਰਾ ਬੈਠਦਾ। ਤੇ ਕਰਮਾਂ ਵਾਲੀ ਜੇਕਰ ਅੱਗੇ ਨਿਕਲ ਆਉਂਦੀ ਕਿਸੇ ਵੀਰ ਦੀ ਕਿਸਮਤ ਆ, ਅੱਗੇ ਲੱਕ ਆ।
ਹਾਂਜੀ, ਉਹ ਬਾਕੀ ਕਿਸਮਤ।
ਠੀਕ ਆ। ਸੋ ਵੈੜ ਜਿੰਨੀ ਆ ਸਾਰੀ ਚੰਗੀ ਆ, ਨਿੱਗਰ। ਤੇ ਇਹਦੀ ਇੱਕ ਹਰਜਿੰਦਰ ਬਾਈ ਕੀ ਮੰਗ ਕਰਾਂਗੇ ਲੈਣ ਦੇਣ?
ਇਹਦੀ 22,000 ਰੁਪਈਆ ਮੰਗ ਕਰਦੇ ਆ।
22,000?
ਹਾਂਜੀ।
ਠੀਕ ਆ ਜੀ। ਕੋਈ ਰੱਸੀ ਵੰਗਾ ਪਾਉਣਾ ਪੈਂਦਾ ਇਹਨੂੰ ਕਿ ਨਹੀਂ?
ਹਾਂਜੀ, ਵੰਗਾ ਪਾਉਣਾ ਪੈਂਦਾ ਇਹਨੂੰ।
ਠੀਕ ਆ। ਇਹ ਵੀ ਇਸੇ ਤਰ੍ਹਾਂ ਬਸ ਥਾਪੀ ਤੇ ਕੋਈ ਪਹਾੜਾ ਕੇ ਜਾਂ ਥਾਪੀ ਇਸੇ ਤਰ੍ਹਾਂ ਹੀ ਪਸਮਾ ਹੋ ਜਾਂਦਾ, ਵੰਗਾ ਪਾ ਕੇ ਨਾਲ ਹੀ ਬਹਿ ਜਾਓ, ਨਾਲ ਹੀ ਪਸਮਾ ਸੁੱਟ ਆਉਂਦੀ ਆ।
ਹਾਂਜੀ ਹਾਂਜੀ। ਨਾ ਥਾ ਪਹਾੜਾ ਪੂੜਾ ਨਹੀਂ ਲੋੜ ਉਸ ਤਰ੍ਹਾਂ। ਹਾਂਜੀ, ਵੰਗਾ ਇਕੱਲਾ ਪਾਉਣਾ ਪੈਂਦਾ। ਹਾਂਜੀ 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 ਹਾਂਜੀ।
ਠੀਕ ਆ, ਲੈ ਤੋਰ ਦੇ ਬਈ ਇਹਨੂੰ ਵੀ। ਸੋ ਦੋਸਤੋ ਇਸੇ ਤਰ੍ਹਾਂ ਹੀ ਕੋਈ ਵੀਰ ਬੰਗਾ ਪਾਵੇ ਤੇ ਬੰਗਾ ਪਾ ਕੇ ਤੁਸੀਂ ਇਤਨੇ ਬਹਿ ਕੇ ਜਿਹੜਾ ਦੋਸਤੋ ਚੁਬਾਈ ਕਰ ਲਓਗੇ। 6 ਕਿਲੋ ਦੁੱਧ ਇਸ ਵੈੜ ਦੇ ਥੱਲੇ ਆ। ਬਾਕੀ ਅੱਗੇ ਦੋਸਤੋ ਨਿਕਲ ਆਉਂਦੀ ਕਿਸੇ ਵੀਰ ਦੀ ਕਿਸਮਤ ਆ, ਕਿਉਂਕਿ ਮਹੀਨਾ ਡੇਢ ਆ, ਬੇਸ਼ੱਕ ਅਜੇ ਕੋਈ 10 15 ਕੁ ਦਿਨਾਂ, 15 ਦਿਨਾਂ ਦਾ ਚਾਹੇ ਮਹੀਨਾ ਵੀ ਕੋਈ ਵੀਰ ਮੰਨ ਲਏ ਵੀ ਹਜੇ ਚੈੱਕ ਪਾਸ ਹੋਣ ਦੇ ਵਿੱਚ ਬਾਕੀ ਆ। ਕੋਈ ਵੈਸੇ 2 ਮਹੀਨੇ, 2.5 ਮਹੀਨੇ, 2.5 ਮਹੀਨੇ ਤੱਕ ਵੀ ਵੀਰ ਆਪਾਂ ਚੈੱਕ ਕਰਵਾ ਲੈਂਦੇ ਆ ਪਸ਼ੂ, ਪਰ ਇਹ ਡੇਢ ਮਹੀਨੇ ਦੀ ਅੱਗੇ ਜਿਹੜੀ ਦੋਸਤੋ ਬਣੀ ਆ, AI ਹੋਈ ਆ। ਸੋ ਬਾਕੀ ਲਓ ਜੀ, ਠੀਕ ਆ। ਸੋ ਚੰਗੀ ਆ, ਵਜਨ ਵੀ ਪੂਰਾ ਦੋਸਤੋ ਜਾਨ ਦੇ ਵਿੱਚ ਆ ਵੈੜ। ਤੇ ਦਰਮਿਆਨੇ ਕੋਈ 2 2 3 3 ਇੰਚ, 2 ਇੰਚ ਜਿਹੜੇ ਉੱਤੇ ਸਿੰਗ ਜਿਹੜੇ ਤੁਹਾਨੂੰ ਨਜ਼ਰ ਆਉਣਗੇ। ਬਾਕੀ ਜਿੰਨੀ ਆ ਠੰਡੀ ਆ, ਕੋਈ ਮਾਰਨ ਮੂਰਨ ਵਾਲੀ ਜਿਹੜੀ ਗੱਲ ਨਹੀਂ ਹੈਗੀ, ਜਿੱਦਾਂ ਮਰਜ਼ੀ ਕੋਈ।
ਨਹੀਂ ਨਹੀਂ ਵੀਰ ਜੀ, ਮਾਰਦੀ ਨਹੀਂ।
ਹਾਂ, ਠੀਕ ਆ। ਸੋ 22,000 ਇਹਦੀ ਕੀਮਤ, 22,000 ਦੇ ਵਿੱਚੋਂ ਮਾਨਤਨ ਹੋ ਜਾਊਗਾ, ਠੀਕ ਆ। ਸੋ ਜਿਹੜਾ ਕੋਈ ਵੀਰ ਖਰੀਦਦਾਰ ਆਊਗਾ, ਬਾਕੀ ਸਫਾਈਆਂ ਸਫੂਈਆਂ ਪੂਰੀਆਂ ਨੇ, ਥਣਾਂ ਲੇਵੇ ਵਾਲੇ ਪਾਸਿਓਂ ਵੇਖੀਏ।
ਉਹ ਬਾਕੀ ਵੀਰ ਜੀ ਭੂਰ ਛੱਟੇ ਦੀ ਆਪਣੀ ਗਰੰਟੀ ਹੋਊਗੀ ਸਾਰੇ ਡੰਗਰਾਂ ਦੀ।
ਹਾਂ, ਠੀਕ ਆ ਜੀ।
ਹਾਂਜੀ, ਜੇ ਵਾਲ ਥਣ ਕੋਈ ਵੱਧ ਘੱਟ ਦੀ ਆਪਣੀ ਗਰੰਟੀ ਹੋਊਗੀ।
ਆਹ ਕੋਈ ਦੱਸਾਂ ਕੀ ਚੱਕਰ ਵੀਰ ਹਰਜਿੰਦਰ ਸਿੰਘ ਵੀਰ, ਕੋਈ ਸੱਜਣ ਆਪਣੇ ਨਾਲ ਕਾਫੀ ਜਿਹੜੇ ਜੁੜੇ ਆ ਵੀ ਦੂਰੋਂ ਦਰਾਡਿਓਂ ਆ ਜੇ ਤੇ ਇੱਥੇ ਆਣ ਕੇ ਕੋਈ ਵੀਰ ਬਾਅਦ ਵਿੱਚ ਨਿਰਾਸ਼ ਨਾ ਹੋਵੇ, ਖਰਾਬ ਨਾ ਹੋ ਜੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਵੀਰ ਜੀ, ਨਾ ਨਾ ਵੀਰ ਜੀ, ਇਹ ਆਪਾਂ ਜਿਹੜੀ ਜਿਹੜੀ ਗੱਲ ਹੈਗੀ ਉਹ ਵੀ ਦੱਸਾਂਗੇ।
ਹਾਂ ਬਿਲਕੁਲ।
ਹਾਂਜੀ ਹਾਂਜੀ
ਅੱਛਾ ਆ ਜਾਓ ਹਰਜਿੰਦਰ, ਆਹ ਅਗਲੀ ਜਿਹੜੀ ਵਹਿੜ ਆਪਣੇ ਕੋਲ ਕ੍ਰੋਸ ਅੰਗ ਦੇ ਵਿੱਚ ਆ, HF ਤੇ ਸਾਹੀਵਾਲ ਚ, ਇਹਦੀ ਡਿਟੇਲ ਕਰੀਏ ਸਾਂਝੀ।
ਹਾਂਜੀ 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 ਹਾਂਜੀ।
ਇਹ ਸੂਆ ਅੱਗੇ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਵੀਰ ਜੀ ਤੀਜਾ ਸੂਆ ਸੂਣ ਜਾ ਰਹੀ ਹੈ।
ਤੀਜਾ ਸੂਆ।
ਹਾਂਜੀ ਹਾਂਜੀ।
ਤੇ ਦਿਨ ਹਜੇ ਪੱਕੇ ਕੋਈ ਲਿਖਤੀ ਤੌਰ ਤੇ ਜਾਂ ਪਿੱਛੋਂ ਜਿੱਥੋਂ ਲਿਆਂਦੀ ਪੁੱਛਿਆ ਵੀ ਕਿੰਨਾ ਕੁ ਸਮਾਂ ਹਜੇ ਬਾਕੀ ਹੈ?
ਇਹ 10 ਦਿਨ ਆਂਦੇ ਸੀ।
10 ਕੁ ਦਿਨ।
ਹਾਂਜੀ, 10 ਦਿਨ ਲੈਂਦੀ ਹੈ ਜੀ। ਹਾਂਜੀ ਹਾਂਜੀ
ਸੋ ਦੋਸਤੋ ਬਿਲਕੁਲ ਪ੍ਰਿੰਟ ਜਿਹੜਾ ਤੁਸੀਂ ਵੇਖ ਸਕਦੇ ਜੇ, ਆਪਾਂ ਨਾਰਮਲੀ HF ਵਹਿੜਾਂ ਦੇਖਦੇ ਆ ਉਸ ਪ੍ਰਿੰਟ ਦੇ ਵਿੱਚ ਡੱਬ ਬਲੈਕ ਵਾਈਟ ਡੱਬ ਨੇ ਤੇ HF ਤੇ ਸਾਹੀਵਾਲ ਦਾ ਕ੍ਰੋਸ ਅੰਗ ਆ, ਠੀਕ ਹੈ। ਸੋ ਥਣ ਥੁਣ ਵੀ ਪੂਰਾ ਵਧੀਆ ਕੱਢੂਗੀ, ਹੱਥੀ ਚਵਾਈ ਦਾ ਥਣ ਕੱਢ ਆਊਗੀ, ਠੀਕ ਹੈ ਜੀ। ਹਜੇ ਲੇਵਾ ਨਾਰਮਲੀ ਤੁਸੀਂ ਵੇਖੋਗੇ ਧਾਰਾਂ ਧੂਰਾਂ ਪਾਉਣੀਆਂ ਸ਼ੁਰੂ ਕੀਤੀਆਂ ਨੇ, ਲੇਵਾ ਬਿਲਕੁਲ ਲਾਹੇ ਪਈ ਆ, ਤੇ ਕੋਈ 8-10 ਕੁ ਦਿਨ ਤੁਸੀਂ ਤੱਕ ਕੇ ਆਈਡੀਆ ਮੰਨ ਕੇ ਸੌਦਾ ਕਰ ਸਕਦੇ ਜੇ, ਠੀਕ ਆ। ਸੋ ਤਿੱਪ ਕੇ ਲਿਆਂਦੀ ਹੋਊਗੀ ਜਿੱਥੋਂ ਵੀ ਆਈ ਆ, ਚੰਗੀ ਤਸੱਲੀ ਕੀਤੀ ਆ ਤਿੱਪ ਕੇ, ਹਨਾ?
ਹਾਂਜੀ ਹਾਂਜੀ ਹਾਂਜੀ, ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਵੀਰ ਹਰਜਿੰਦਰ ਇਹਨੂੰ ਵੀ ਖੋਲ ਦਈਏ ਫਿਰ। ਸੋ ਤਿੱਪ ਕੇ ਦੋਸਤੋ ਅੱਗੋਂ ਕੋਈ ਵੀਰ ਤਸੱਲੀ ਕਰਕੇ ਲੈ ਜੇ, ਕਿਉਂਕਿ 8 ਤੋਂ 10 ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਸੂਆ ਕੋਈ ਵੀਰ ਦੂਜਾ ਕੋਈ ਤੀਜਾ ਅੰਗ ਕੇ ਸੌਦਾ ਕਰ ਸਕਦਾ, ਠੀਕ ਆ। ਆ ਲਓ ਜੀ, ਲਓ ਜੀ। ਸੋ ਜਿੰਨੇ ਵੀ ਆ ਦੋਸਤੋ ਪੇਟ ਵਾਲੇ ਪਾਸਿਓਂ, ਕਿਉਂਕਿ ਗੱਭਣ ਆ, ਤਿਆਰੀ ਤੇ ਆ, ਪੇਟ ਵਾਲੇ ਪਾਸਿਓਂ ਭਾਰੀ ਆ, ਕਈ ਨਾ ਨਾਰਮਲ ਸੇਵਾ ਦੇ ਵਿੱਚੋਂ ਪਸ਼ੂ ਵੀ ਨਿਕਲਦੇ ਆ, ਪਰ ਰੇਟ ਭਾਅ ਪੜਤਾ ਦੋਸਤੋ ਬਿਲਕੁਲ ਜਾਇਜ਼ ਆ, ਜੈਨੂਅਨ ਹੋਊਗਾ ਜਿੰਨਾ ਵੀ ਹੋਊਗਾ। ਸੋ ਹਰ ਇੱਕ ਛੋਟੇ ਫਾਰਮਰ ਵੀਰ ਦੀ ਪਹੁੰਚ ਵਿੱਚ ਵੀ ਪਸ਼ੂ ਹੋਣਗੇ ਤੇ ਬਾਕੀ ਜਿਹੜਾ ਕੋਈ ਅੱਗੇ ਕਿਸੇ ਵੀ ਤਰ੍ਹਾਂ ਦਾ ਖਰੀਦਦਾਰ ਖਰੀਦਣਾ ਚਾਹੁੰਦਾ, ਸੋ ਉਹਨੇ ਜਿਹੜਾ ਦੋਸਤੋ ਪਰਚੇਜ ਕਰ ਹੀ ਲੈਣੇ ਆ। ਤੇ ਹਰਜਿੰਦਰ ਵੀਰ ਇਹਦੀ ਫਿਰ ਲੈਣ ਦੇਣ ਕੀ ਕੀਤੀ ਆ, ਡਿਮਾਂਡ ਡਮੂੰਡ ਕੀ ਆ?
ਇਹਦੀ ਵੀਰ ਜੀ ਚਲੋ ਜੇ ਆਪਾਂ ਤਿਆਰ ਹੁੰਦੀ 48 ਹੋ ਜਾਂਦੀ, ਭਾਵੇਂ 50 ਹੋ ਜਾਂਦੀ, ਜਿੰਨੀ ਮਰਜ਼ੀ ਮੰਗ ਲੈਂਦੇ।
ਹਾਂ ਹਾਂ,
ਆਪਾਂ 52,000 ਦੀ ਵੱਛੀ ਦੇ ਦਾਂਗੇ। ਉਹ ਦੂਜਾ 42,000 ਦੀ।
42 ਦੀ, 42 ਦੀ ਲੈਣ ਦੇਣੀ ਆ ਜਾਂ ਇਹਦੇ ਵਿੱਚੋਂ ਹੋ ਜਾਊਗਾ ਮਾਨਤਾਨ ਵੀ 42 ਚੋਂ?
ਹਾਂਜੀ ਹਾਂਜੀ, 42 ਦੀ। ਹਾਂਜੀ, ਚਲੋ ਕਰ ਦਾਂਗੇ ਮਾਨਤਾ ਨਾਲ। ਹਾਂਜੀ, ਕਰ ਦਾਂਗੇ ਜੀ।
ਠੀਕ ਆ ਜੀ। ਲਓ ਦੋਸਤੋ ਕੋਈ 45 ਨਹੀਂ ਗੀ, ਕੋਈ 50 ਨਹੀਂ ਡਿਮਾਂਡ, 42,000 ਵੀਰਾਂ ਦਾ ਵੀ ਲਾਸਟ ਲੈਣ ਦੇਣਾ। 42,000 ਦੇ ਵਿੱਚੋਂ ਥੋੜਾ ਬਹੁਤਾ ਵਿੱਚੋਂ ਜੋ, ਠੀਕ ਆ ਜੀ, ਥੋੜੀ ਬਹੁਤੀ ਵਿੱਚੋਂ ਛੋਟ ਛੱਪਾ ਹੁੰਦਾ ਕਿਸੇ ਵੀਰ ਦਾ ਆਇਆ ਆਇਆ ਗਿਆ ਦਾ ਮਾਨਤਾਨ, ਉਹ 42,000 ਦੇ ਵਿੱਚੋਂ ਹੋ ਜਾਊਗਾ, ਠੀਕ ਆ।
ਹਾਂਜੀ।
ਸੋ ਬਾਕੀ ਤੁਹਾਨੂੰ ਇੱਕ ਵਾਰੀ ਲੇਵੇ ਹਵਾਨੇ ਤੋਂ ਜ਼ਰੂਰ ਦਿਖਾਉਣੇ ਆ। ਆਹ ਕਰੋ ਜੀ ਚੈੱਕ।
ਸੋ ਜਿੱਦਾਂ ਮਰਜ਼ੀ ਕੋਈ ਵੀਰ ਟਿੱਪ ਕੇ ਆਪਦੀ ਤਸੱਲੀ ਕਰ ਲੇ, ਕਿਉਂਕਿ ਦੋਸਤੋ ਹਜੇ 8 ਤੋਂ 10 ਦਿਨ ਬਾਕੀ ਆ ਸੂਣ ਦੇ ਵਿੱਚ। ਸੋ ਵੈੜ ਚੰਗੀ ਆ, ਰੇਟ ਭਾਅ ਪੜਤਾ ਬੜਾ ਜਾਇਜ਼ ਆ, ਜੈਨੂਅਨ ਰੇਟ ਭਾਅ ਪੜਤਾ। ਤੇ ਆਜੋ ਅੱਗੇ ਹਰਜਿੰਦਰ ਬਾਈ, ਜਿਹੜੀ ਆਪਣੇ ਕੋਲ ਇਹ ਮੱਝ ਆ, ਇਹਦੀ ਕੀ ਇਨਫੋਰਮੇਸ਼ਨ ਆ, ਡਿਟੇਲ ਕਰੀਏ ਸਾਂਝੀ।
ਹਾਂਜੀ ਹਾਂਜੀ। ਇਹ ਵੀਰ ਜੀ ਜੇ ਤੋਂ ਲਿਆਂਦੀ ਉਹ ਤਾਂ ਦੂਜਾ ਸੂਆ ਆਂਦੇ, ਮੈਂ ਤੀਜਾ ਮੰਨਦਾ।
ਮੰਨ ਕੇ ਸੌਦਾ ਕੀਤਾ ਹੈ।
ਹਾਂਜੀ ਹਾਂਜੀ ਹਾਂਜੀ। ਤੇ ਦੁੱਧ ਚਲੋ 11 ਲੀਟਰ ਆਪਾਂ 10 ਕਹਿ ਕੇ ਸੌਦਾ ਕਰਾਂਗੇ ਕਿਸੇ ਨਾਲ ਵੀ।
ਅੱਛਾ ਜੀ, ਮਤਲਬ ਘਰੇ ਤੁਸੀਂ ਚਵਾਈ ਕਰਦੇ ਹੋ 11 ਹੀ ਹੋਵੇ ਨਾ ਹੋਵੇ, ਪਰ ਕੋਈ ਵੀਰ ਮੰਨ ਲਓ ਇੱਥੇ ਬੱਚਾ ਮਗਰ ਕੱਟੀ ਕੱਟੀ ਆ।
ਹਾਂਜੀ ਹਾਂਜੀ, 11 ਹੀ ਬੱਚੇ ਨੂੰ ਵਿੱਚ ਪਾ ਕੇ। ਹਾਂਜੀ ਹਾਂਜੀ, ਕੱਟੀ ਆ ਜੀ। ਹਾਂਜੀ।
ਲਓ ਵੀ ਮਗਰ ਕੱਟੀ ਆ ਦੋਸਤੋ। ਤੇ ਦਿਨ ਕਿੰਨੇ ਦੱਸਿਆ ਇਹਨੂੰ?
ਇਹ ਦਿਨ ਅੱਜ 7 ਦਾ ਸੱਤਵਾਂ ਦਿਨ ਆ ਸੂਈ ਨੂੰ।
ਹਫਤਾ ਹੋ ਗਿਆ ਹੈ।
ਹਾਂਜੀ ਹਾਂਜੀ, ਹਜੇ ਚਲੋ ਬੌਲੇ ਵਿੱਚ ਹੀ ਆ।
ਲਓ ਦੋਸਤੋ, ਹਫਤੇ ਦੀ ਸੂਈ ਆ ਤੇ ਕੱਟੀ ਆ ਮਗਰ, 10 ਕੁ ਕਿਲੋ ਧਾਰਾਂ ਇਸ ਮੱਝ ਦੇ ਕੋਲ ਬਿਲਕੁਲ ਹਾਜ਼ਰ ਨੇ। ਸੂਈ ਨੂੰ ਦੋਸਤੋ ਦਿਨ ਵੀ ਹਜੇ ਬਿਲਕੁਲ ਥੋੜੇ ਹੀ ਹੋਏ ਆ, ਹਫਤੇ ਦੀ ਸੂਈ ਆ। ਬੌਲਿਓਂ ਪਸ਼ੂ ਹਜੇ ਕੱਚੇ ਬੌਲੇ ਦੇ ਵਿੱਚ ਹੀ ਹੁੰਦਾ ਕੋਈ 5-7 ਦਿਨਾਂ ਤੱਕ, ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ। ਕ੍ਰੋਸ ਇਹ ਮੱਝ ਆ, ਬਾਕੀ ਤੀਜਾ ਸੂਆ ਵੀਰਾਂ ਦਾ ਮੰਨ ਕੇ ਖਰੀਦੀ ਆ। ਸੋ ਦੂਜਾ ਨਹੀਂਗਾ ਕਹਿੰਦੇ ਕਿ ਤੀਜਾ ਸੂਆ ਮੰਨ ਕੇ ਕੋਈ ਅੱਗੋਂ ਵੀਰ ਸੌਦਾ ਕਰ ਸਕਦਾ। ਅੱਛਾ ਹਰਜਿੰਦਰ ਭਾਈ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਧਾਰਾਂ ਬਰਾਬਰ ਚਵਾਈ।
ਹਾਂਜੀ, ਐ ਬਰਾਬਰ ਹੋਣਗੇ, ਨਾ ਕੋਈ ਭੂਰ ਨਾ ਛੱਟਾ, ਐ ਬਰਾਬਰ ਥਣ, ਪੋਲੀ ਚਵਾਈ ਲੈ ਹੋਊਗੀ।
ਠੀਕ ਹੈ ਜੀ। ਲਓ ਜੀ, ਸੋ ਚਵਾਈ ਜਿਹੜੀ ਦੋਸਤੋ ਪੋਲੀ ਆ, ਤੇ ਬਾਕੀ ਥਣ ਤੁਸੀਂ ਵੇਖ ਸਕਦੇ ਜੇ, ਨਖੇੜ ਵੇਖ ਸਕਦੇ ਜੇ, ਵਿਰਲ ਵੇਖ ਸਕਦੇ ਜੇ, ਠੀਕ ਹੈ ਜੀ।
ਹਾਂਜੀ।
ਸੋ ਕੋਈ ਡਰਾਕਲ ਜਿਹਾ ਪਸ਼ੂ ਨਹੀਂਗਾ, ਜਿੱਦਾਂ ਆਪਾਂ ਨਾਰਮਲੀ ਥੋੜਾ ਜਿਹਾ ਹੋਰ ਨਜ਼ਦੀਕੀ ਬਿਲਕੁਲ ਕੋਲੇ ਖੜੇ ਆ ਇਸ ਮੱਝ ਦੇ, ਕਿਸੇ ਤਰ੍ਹਾਂ ਦਾ ਕੋਈ ਦੋਸਤੋ ਡਰਾਕਲ ਭਜਾਕਲ ਜਿਹਾ ਪਸ਼ੂ ਨਹੀਂਗਾ।
ਇਹ ਵੀਰ ਜੀ ਦੂਜੀ ਗੱਲ, ਇਹ ਵੰਗਾ ਪਾਉਣ ਦੀ ਵੀ ਲੋੜ ਇਹਨੂੰ, ਜਦੋਂ ਚੋਣੀ ਆਪਾਂ ਵੰਗਾ ਵੰਗਾ ਕੋਈ ਪਾਉਣ ਦੀ ਲੋੜ ਨਹੀਂ।
ਆ ਮੱਝਾਂ ਨੂੰ ਚਲੋ ਕਈ ਵਾਰ ਬਹੁਤ ਘੱਟ ਪੈਂਦਾ ਬੰਗਾ, ਕਈ ਪਿੱਛੋਂ ਆਦਤ ਪਾਈ ਹੁੰਦੀ ਕਿਸੇ ਵੀਰਾਂ ਨੇ, ਤੇ ਚਲੋ
ਹਾਂਜੀ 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 ਹਾਂਜੀ।
ਘਰਾਂ ਦੇ ਨਾ ਸਰਸਰੀ ਪਾ ਗਈ ਚੋਣੀ ਜਨਾਨੀ ਜੁਨਾਨੀ ਜ਼ਿਆਦਾ ਚੋਣੀ ਨਾਲ ਭੁੜਕਣ ਤੋਂ ਬਹਿ।
ਫਿਲਹਾਲ ਹਾਂ। ਤੇ ਵੈਸੇ ਚਲੋ ਚਵਾਈ ਚੁਬੀ ਵੀ ਚੰਗੀ ਆਹ ਕੱਟੀ ਆ ਗਈ ਹੈ। ਲਓ ਜੀ, ਪੂਰੀ ਐਕਟਿਵ ਆ, ਤੰਦਰੁਸਤ ਆ ਕੱਟੀ ਹੈ। ਆਹ ਲਓ ਜੀ, ਸੋ ਕੱਟੀ ਮਾੜੀ ਠਾ ਦਈਏ।
ਉਠਾ ਦਿਓ ਮੈਂ।
ਆਹ ਲਓ, ਲਓ ਵੀ ਦੋਸਤੋ ਕਰੋ ਚੈੱਕ ਇਹ ਕੱਟੀ।
ਹਜੇ ਨਾੜੂ ਨਾਲ ਹੀ ਆਵੇ ਬੱਚੇ ਦੇ।
ਹਾਂ, ਨਾੜੂ ਨਾਲ। ਲਓ ਜੀ, ਨਾੜੂ ਬਿਲਕੁਲ ਬੱਚੇ ਦੇ ਨਾਲ ਹੀ ਆ। ਤੇ ਖੋਲ ਦਈਏ ਹਰਜਿੰਦਰ, ਮੈਂ ਇਹਨੂੰ ਮੱਝ ਖੋਲ ਦਈਏ।
ਹਾਂਜੀ
ਸੋ ਦੋਸਤੋ ਇਹ ਐਨੀਮਲ ਸੀਗੇ ਵੀਰ ਹਰਜਿੰਦਰ ਦੇ ਕੋਲ, ਟੋਟਲ 4 ਵਹਿੜਾਂ ਸੀਗੀਆਂ ਤੇ ਇੱਕ ਇਹ ਮੱਝ ਆਪਾਂ ਤੁਹਾਨੂੰ ਦਿਖਾਉਣੀ ਸੀ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਸੋ ਬਾਕੀ ਪਸ਼ੂ ਮੱਝਾਂ ਵੀ ਕਿਤੇ ਨਾ ਕਿਤੇ ਦੋਸਤੋ ਸੋਏ ਸਵਾਏ ਪਸ਼ੂ ਕਿਤੇ ਨਾ ਕਿਤੇ ਘੱਟ ਲੱਭਦੇ ਆ। ਬਾਕੀ ਹਰਜਿੰਦਰ ਬਾਈ ਧਾਰਾਂ ਬਰਾਬਰ, ਮਗਰ ਥੋੜੀ ਸਾਈਡ ਰੱਖਦੀ ਆ, ਸਾਈਡ ਬਾਈ ਬਣਦੀ ਆ।
ਹਾਂਜੀ, ਧਾਰਾਂ ਬਰਾਬਰ ਹੋਣਗੀਆਂ।
ਠੀਕ ਹੈ ਜੀ,
ਹਾਂਜੀ ਹਾਂਜੀ, ਅਗਲੇ ਨਾਲ ਅਗਲੇ, ਮਗਰਲੇ ਨਾਲ ਮਗਰਲੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਸੋ ਕੱਦ ਕੋਈ ਵੀਰ ਮੀਡੀਅਮ ਮੰਨ ਕੇ ਸੌਦਾ ਕਰ ਲੇ, ਮੀਡੀਅਮ ਕੱਦ ਆ, ਮੀਡੀਅਮ ਤੋਂ ਥੋੜਾ ਜਿਹਾ ਕੋਈ 2 ਇੰਚ ਦੋਸਤੋ ਪਲੱਸ ਵੱਲ ਹਾਈਟ ਆ, ਮਾਈਨਸ ਵੱਲ ਨਹੀਂ ਮਿਲੂਗੀ, ਪਲੱਸ ਵੱਲ ਹਾਈਟ ਆ। ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਇਹਨੂੰ ਮੰਨ ਕੇ ਸੌਦਾ ਕਰ ਸਕਦੇ ਜੀ। ਹਰਜਿੰਦਰ ਵੀਰੇ, ਫਿਰ ਇਹਦਾ ਕੀ ਕਰਾਂਗੇ ਲੈਣ ਦੇਣ? ਹਾਂ ਨਾ ਜਿਹੜੀ?
ਇਹਦਾ ਵੀਰ ਜੀ 85,000 ਰੁਪਈਆ ਮੁੱਲ ਕਰਦੇ ਆ।
85?
ਹਾਂਜੀ।
ਤੇ ਲੈਣ ਦੇਣ ਕੀ ਰਹੂਗਾ ਇਹਦਾ?
ਲੈਣ ਦੇਣ ਚਲੋ ਕਰਦਾ ਕੋਈ 5-7 ਹਜ਼ਾਰ ਰੁਪਈਆ ਛੋੜ।
ਅੱਛਾ ਜੀ।
ਹਾਂਜੀ।
ਹਾਂ ਨਾ ਕਿੱਥੇ ਕੁ ਹੁੰਦੀ ਆ?
ਹਾਂ ਨਾ ਹੁੰਦੀ ਆ 77 ਦੀ ਦੇ ਦਾਂਗੇ।
75 ਦੀ ਦੇ ਦੋਗੇ?
ਚਲੋ ਜੀ ਕਰ ਦਾਂਗੇ।
75 ਦੀ।
ਹਾਂਜੀ।
ਲਓ ਜੀ, 75,000 ਦੀ ਦੋਸਤੋ ਇਹ ਮੱਝ ਮਿਲ ਜੂਗੀ, ਮਗਰ ਕੱਟੀ ਆ। ਸੋ ਕੋਈ ਵੀਰ ਆਪਦੀ ਭਰਾ ਕੇ ਤਸੱਲੀ ਕਰ ਸਕਦਾ, ਨਾੜੂ ਬਿਲਕੁਲ ਬੱਚੇ ਦੇ ਨਾਲ ਆ। ਸੋ ਚਵਾਈ ਕਰੋ, ਪਸਮਾਓ, ਬਾਕੀ ਥਾਣ ਥੂਣ ਜਿਹੜੇ ਦੋਸਤੋ ਤੁਹਾਨੂੰ ਤਸੱਲੀ ਨਾਲ ਦਿਖਾਤੇ ਆ। ਆ ਲਓ, ਠੀਕ ਆ। ਤੇ ਆਜੋ ਹਰਜਿੰਦਰ ਭਾਈ, ਅੱਗੇ ਕਿਹੜੇ ਪਾਸੇ ਚੱਲਦੇ ਆ? ਇੱਕ ਆਜੋ।
ਹਾਂਜੀ। ਮਸ਼ੀਨ ਦੇ ਮਿੱਟੀ ਵਾਲੀ ਦੀ।
ਲਓ ਦੋਸਤੋ, ਮਿੱਟੀ ਵਾਲੀ ਮਸ਼ੀਨ ਆ, ਇੱਕ ਪਟੇ ਵਾਲੀ ਮਸ਼ੀਨ, ਠੀਕ ਆ ਜੀ। ਤੇ ਇਹ ਵੀ ਵਿਕਾਊ ਆ। ਮੈਂ ਤੁਹਾਨੂੰ ਸਟਾਰਟਿੰਗ ਤੋਂ ਦੋਸਤੋ ਜ਼ਿਕਰ ਕੀਤਾ ਸੀਗਾ ਤੇ ਇਹ ਆਪਾਂ ਲੈ ਲੈਂਦੇ ਆ ਵੀਰ ਤੋਂ ਜਾਣਕਾਰੀ। ਅੱਛਾ ਜੀ, ਕਿਹੜੇ ਘਰ ਤੋਂ ਬਣੀ ਆ?
ਇਹ ਇਧਰੋਂ ਭਾਈ ਤਲਵੰਡੀ ਵੱਲੋਂ ਕਦੇ ਬਣੀ ਜਾਂ।
ਵੀਰ ਹਰਜਿੰਦਰ, ਆਪਣੇ ਕੋਲ ਚੱਲੀ ਕਿੰਨੇ ਕੁ ਸੀਜ਼ਨ ਹੈ ਭਲਾ?
ਇਹ ਵੀਰ ਜੀ ਆਪਣੇ ਕੋਲ 2 ਸੀਜ਼ਨ ਚੱਲੀ ਆ।
ਅੱਛਾ।
ਹਾਂਜੀ, ਬਾਕੀ ਚਲੋ ਆਪਾਂ ਸਾਰਾ ਕੰਮ ਇਹ ਤੋਂ ਜੈਡ ਹੀ ਕਰਾਇਆ, ਪਟਾ ਨਵਾਂ, ਚੈਨ ਨਵੀਂ, ਸਾਰਾ ਇਹ ਤੋਂ ਜੈਡ ਹੀ ਕਿ ਜਿੰਨੇ ਵੀ ਖੜਨੀ ਕੰਮ ਕਰਾਉਣ ਦੀ ਲੋੜ ਨਾ ਪਊਗੀ।
ਹਾਂ ਹਾਂ, ਇੱਕ ਪੈਸੇ ਦੀ ਲੋੜ ਨਹੀਂ ਹੈ।
ਹਾਂਜੀ, ਇੱਕ ਪੈਸੇ ਦੀ ਲੋੜ ਨਹੀਂ ਪਊਗੀ।
ਲਓ ਜੀ, ਬਾਘਾ ਪੁਰਾਣਾ ਹੈ, ਸੱਗੂ ਬਾਘੇ ਪੁਰਾਣੇ ਵਾਲੇ ਆ।
ਹਾਂਜੀ, ਬਾਘੇ ਪੁਰਾਣੇ। ਹਾਂਜੀ ਹਾਂਜੀ
ਲਓ ਵੀ ਦੋਸਤੋ, ਮੋਹਰਾਂ ਉਸੇ ਤਰ੍ਹਾਂ ਬਿਲਕੁਲ ਸਟਿੱਕਰ ਮੋਹਰਾਂ ਜਿਹੜੀਆਂ ਬਿਲਕੁਲ ਐਗਰੀ ਵਰਕਸ਼ਾਪ ਦੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਆਹ ਤੁਸੀਂ ਵੀ ਵੇਖ ਸਕਦੇ ਜੀ, ਇੰਜੀਨੀਅਰਿੰਗ ਵਰਕਸ਼ਾਪ ਸੱਗੂ, ਠੀਕ ਆ ਜੀ, ਤੇ ਆਪੋਜ਼ਿਟ ਕੋਰਟ, ਮੁੱਦਕੀ ਰੋਡ, ਬਾਘਾ ਪੁਰਾਣਾ। ਪੂਰਾ ਐਡਰੈਸ ਵੀ ਵੀਰ ਹੁਣਾਂ ਦਾ ਉੱਪਰ ਬਿਲਕੁਲ ਮੈਂਸ਼ਨ ਕੀਤਾ ਵੀ ਜਿੱਥੋਂ ਵੀ ਜਿਸ ਘਰ ਤੋਂ ਵੀ ਬਣੀ ਆ। ਤੇ ਪਟੇ ਪੁਟੇ ਵੀਰਾਂ ਦਾ, ਬੈਲਟਾਂ ਬੁਲਟਾਂ ਓਵਰਆਲ ਜਿੰਨਾ ਸਾਰਾ ਕੁਝ ਨਿਊ ਆ, ਆਪਦੇ ਵੱਲੋਂ ਬਿਲਕੁਲ ਰਿਪੇਅਰ ਵਗੈਰਾ ਡਨ ਕਰਕੇ ਖਿਲਾਰੀ ਆ। ਸੋ ਵਿਕਰੀ ਦੇ ਲਈ ਦੋਸਤੋ ਅਵੇਲੇਬਲ ਆ, ਵਿਕਾਊ ਆ, ਠੀਕ ਆ। ਤੇ ਦੋ ਕੁ ਸੀਜ਼ਨ ਚਲਾਈ ਹੋਊਗੀ ਆਪਾਂ?
ਹਾਂਜੀ ਹਾਂਜੀ, 2 ਸੀਜ਼ਨ ਆਪਾਂ ਲਿਆਂਦੀ ਚੱਲਦੀ।
ਹਾਂ।
ਤੇ ਪਿਛਲੀ ਵਾਰ ਆਪਾਂ ਕੰਮ ਸਾਰਾ ਐਰਕੀ ਵੀ ਚਲੋ ਸੀਜ਼ਨ ਲਾ ਕੇ ਆਪਾਂ ਬੈਲਟਾਂ ਬੁਲਟਾਂ ਬਦਲਤੀਆਂ ਸੀ।
ਅੱਛਾ ਜੀ, ਠੀਕ ਆ।
ਹਾਂਜੀ।
ਹਰਜਿੰਦਰ ਭਾਈ, ਕਿਵੇਂ ਇਧਰ ਏਰੀਆ ਦੇ ਵਿੱਚ ਥੋੜਾ ਕੰਮ ਘਟ ਗਿਆ ਸੀ ਜਾਂ ਫਿਰ ਕੋਈ ਕੀ ਕਾਰਨ ਬਣ ਗਿਆ?
ਨਹੀਂ ਚਲੋ ਸੰਦ ਹੋਣਾ ਵੀ ਆ ਵੇਚ ਦਈਏ। ਹਾਂਜੀ ਹਾਂਜੀ, ਕੰਮ ਤਾਂ ਬਹੁਤ ਜ਼ਿਆਦਾ ਹੈ।
ਅੱਛਾ ਅੱਛਾ ਜੀ। ਕਈ ਵਾਰ ਚਲੋ ਆਪਦਾ ਰੁਝਾਨ ਬੰਦੇ ਦਾ ਚੇਂਜ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ
ਕਈ ਵਾਰ ਉਦੋਂ ਇੱਕ ਵਾਰੀ ਬੰਦੇ ਨੇ ਕੰਮ ਫੜਿਆ ਹੋਵੇ ਵੀ ਆ ਕਰਨਾ, ਬਾਅਦ ਵਿੱਚ ਕੋਈ ਸਾਲ 2 ਸਾਲ ਬਾਅਦ ਮਨ ਆਪਦਾ ਚੇਂਜ ਹੋ ਜਾਂਦਾ ਵੀ ਚਲੋ ਜੀ, ਹਨਾ।
ਹਾਂਜੀ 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 ਹਾਂਜੀ।
ਲਓ ਵੀ ਦੋਸਤੋ, ਇਹ ਕਿਸੇ ਵੀਰ ਨੂੰ ਲੋੜ ਹੋਈ, ਲੋੜੀ ਦੀ ਹੋਈ ਤਾਂ ਦੋਸਤੋ ਤੁਸੀਂ ਜ਼ਰੂਰ ਵੀਰ ਦੇ ਨਾਲ ਸੰਪਰਕ ਕਰ ਲਿਓ। ਪਟੇ ਵਾਲੀ ਮਸ਼ੀਨ ਆ ਦੋਸਤੋ, ਮਿੱਟੀ ਵਾਲੀ, ਠੀਕ ਆ ਜੀ। ਤੇ ਬਹੁਤੀਆਂ ਆਪਾਂ ਨਾਰਮਲੀ ਇੱਕ ਚੱਲਦੀਆਂ ਵੇਖੀਆਂ ਹੀ ਆ ਹਰ ਇੱਕ ਥਾਂ ਤੇ, ਹਰ ਇੱਕ ਜਗ੍ਹਾ ਤੇ। ਜਦੋਂ ਦੋਸਤੋ ਬਿਲਕੁਲ ਵਾਢੀਆਂ ਦਾ ਸੀਜ਼ਨ ਤੋਂ ਬਾਅਦ ਦੀ ਗੱਲ ਕਰ ਲਈਏ ਤੇ ਪੈਲੀਆਂ ਦੇ ਵਿੱਚੋਂ ਬਹੁਤੇ ਵੀਰ ਜਿਹੜੀ ਮਿੱਟੀ ਚਕਾਉਣੀ ਹੁੰਦੀ ਹੈ ਦੋਸਤੋ, ਤੇ ਇਹਨਾਂ ਬਿਲਕੁਲ ਪਟੇ ਵਾਲੀ ਮਸ਼ੀਨ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਹੈ।
ਬਾਰੀਆਂ ਖੋਲ੍ਹਣੀਆਂ ਪੈਣੀਆਂ ਫਿਰ।
ਸੋ ਇਹ ਮਸ਼ੀਨ ਜਿਹੜੀ ਵੀਰ ਹੁਣਾਂ ਦੇ ਕੋਲ ਆ, ਸੋ ਵਿਕਰੀ ਦੇ ਲਈ ਅਵੇਲੇਬਲ ਆ, ਕੋਈ ਵੀਰ ਸੰਪਰਕ ਕਰ ਸਕਦਾ। ਵੀਰ ਹਰਜਿੰਦਰ ਸਿੰਘ ਦੇ ਨੰਬਰ ਲਗਾਤਾਰ ਸਕਰੀਨ ਤੇ ਬਿਲਕੁਲ ਥੱਲੇ ਚੱਲਦੇ ਆ।
ਠੀਕ ਆ। ਸੋ ਇਹ ਕੰਡੀਸ਼ਨ ਆ ਓਵਰਆਲ ਸਾਰੀ, ਤੁਸੀਂ ਇਹ ਕੰਡੀਸ਼ਨ ਵੇਖ ਸਕਦੇ ਜੀ। ਇਹ ਬਿਲਕੁਲ ਹਰਜਿੰਦਰ ਭਾਈ ਚਾਲੂ ਹਾਲਤ ਹੀ ਹੈ ਨਾ ਹੁਣ?
ਹਾਂਜੀ ਹਾਂਜੀ, ਐ ਬਿਲਕੁਲ ਚਾਲੂ ਆ, ਕੱਲੀ ਗਲੀਸ ਮਾਰੋ ਚਾਲੂ ਕਰੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਪੂਰੀ ਚਾਲੂ ਕੰਡੀਸ਼ਨ ਦੇ ਵਿੱਚ ਆ। ਠੀਕ ਆ ਜੀ, ਕਿਸੇ ਤਰ੍ਹਾਂ ਦਾ ਇੱਕ ਪੈਸਾ ਲਾਉਣ ਦੀ ਵੀ ਲੋੜ ਨਹੀਂ। ਬੈਰਿੰਗ ਬੋਰਿੰਗ ਹਰ ਇੱਕ ਚੀਜ਼, ਟਾਇਰ ਟੱਪਾ, ਬੈਲਟਾਂ, ਪਟਾ, ਓਵਰਆਲ ਜਿੰਨਾ ਦੋਸਤੋ ਸਾਰਾ ਮੁਕੰਮਲ ਆ ਬਿਲਕੁਲ। ਸ਼ਾਫਟ ਸ਼ੂਫਟ ਜਿੰਨਾ ਓਵਰਆਲ ਜਿੰਨੀ ਵੀ ਆ, ਮੋਟਰ ਮਾਟਰ ਸਾਰਾ ਕੁਝ ਐਨ ਓਕੇ ਰਿਪੋਰਟ। ਇਹ ਅੰਦਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਜੇ, ਆ ਲਓ। ਠੀਕ ਆ। ਅੱਛਾ ਹਰਜਿੰਦਰ ਬਾਈ, ਮੰਨ ਲਓ ਇਹ ਤਾਂ ਚਲੋ ਸੇਲ ਕਰਨੀ ਆ, ਕੀ ਕੀਮਤ ਇਹਦੀ, ਮੁੱਲ ਕੀ ਰਹੂਗਾ ਲੈਣ ਦੇਣ?
ਹਾਂਜੀ ਹਾਂਜੀ। ਚਲੋ ਵੀਰ ਜੀ, ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਈਏ, ਗਾਂਹ ਸੀਜ਼ਨ ਆ ਗਿਆ ਤੇ ਆਪਾਂ 1.35 ਦੀ ਡਿਮਾਂਡ ਕਰਦੇ ਹਾਂ।
ਆ 1.35 ਦੀ।
ਹਾਂਜੀ,
ਠੀਕ ਆ। ਤੇ ਚਲੋ ਕਈ ਨਾ ਖਰੀਦਣਾ ਬੰਦੇ ਨੂੰ, ਉਦੋਂ ਖਰੀਦਣ ਲੱਗਿਆ ਹੋ ਸਕਦਾ ਵੀ ਕੋਈ ਵੱਧ ਵੀ ਲਈ ਹੋਵੇ।
ਉਹ ਕਰ ਦਾਂਗੇ। ਹਾਂਜੀ, ਛੋੜ ਛਾਪਾ ਕਰ ਦਾਂਗੇ।
ਹਾਂ, 1.35 ਚੋਂ।
ਹਾਂਜੀ, ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 1.35 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਉੱਪਰ ਹੇਠਾਂ ਹੋ ਜਾਊਗਾ ਥੋੜਾ ਬਹੁਤਾ। ਜਿਹੜੇ ਵੀਰ ਨੇ ਖਰੀਦਣੀ ਆ, ਲੋੜ ਆ, ਅੱਗੇ ਕੰਮ ਕਰਨਾ ਚਾਹੁੰਦਾ ਬਿਲਕੁਲ ਬਿਲਕੁਲ ਅੱਗੇ ਸੀਜ਼ਨ ਆ ਗਿਆ, ਜਿੱਦਾਂ ਕਿ ਕਣਕਾਂ ਦੀ ਵਾਢੀ ਤੋਂ ਬਾਅਦ ਸੀਜ਼ਨ ਲੱਗਣਾ ਦੋਸਤੋ। ਠੀਕ ਆ ਜੀ, ਤੇ ਜ਼ਰੂਰ ਤੁਸੀਂ ਸੰਪਰਕ ਕਰ ਲਿਓ। ਬਾਕੀ ਤੁਹਾਨੂੰ ਓਵਰਆਲ ਜਿੰਨੀ ਆ ਸਾਰੀ ਦਿਖਾ ਦਿੱਤੀ ਹੈ। ਠੀਕ ਆ। ਸੋ ਇੱਕ ਲਾਸਟ ਦੇ ਵਿੱਚ ਦੋਸਤੋ ਤੂੜੀ ਰੀਪਰ ਵੀ ਹੈਗਾ ਵੀਰ ਦੇ ਕੋਲ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਉਹ ਵੀ ਵਿਕਾਊ ਆ। ਨੈਕਸਟ ਸੀਜ਼ਨ ਜਿੱਦਾਂ ਕਿ ਆਪਾਂ ਦੇਖਦੇ ਆ ਦੋਸਤੋ, ਹਰ ਇੱਕ ਵੀਰ ਨੂੰ ਲੋੜ ਹੁੰਦੀ ਆ, ਕਈ ਵਾਰ ਨਵਾਂ ਵੀ ਖਰੀਦਣਾ ਪੈਂਦਾ। ਬਾਕੀ ਕਈ ਵਾਰ ਦੋਸਤੋ ਸੈਕਿੰਡ ਹੈਂਡ ਵੀ ਮਿਲ ਜੇ ਤਾਂ ਥੋੜੀ ਚੰਗੀ ਹਾਲਤ ਵਿੱਚ ਮਿਲ ਜੇ, ਉੱਚਾ ਮਾਡਲ ਮਿਲ ਜੇ ਤੇ ਬਹੁਤ ਵੀਰ ਪਰਚੇਜ ਕਰਦੇ ਆ।
ਆਵੇ ਦੀ।
ਅਵਤਾਰ ਵਾਲਿਆਂ ਦਾ ਜਿਹੜਾ ਦੋਸਤੋ ਇਹ ਰੀਪਰ ਆ। ਠੀਕ ਆ, ਠੀਕ ਆ। ਅੱਛਾ ਹਰਜਿੰਦਰ ਬਾਈ, ਤੁਸੀਂ ਆਪ ਹੀ ਡਿਟੇਲ ਦੇ ਦਿਓ। ਇਹ ਤੂੜੀ ਰੀਪਰ ਆਪਣੇ ਕੋਲ ਵਿਕਾਊ ਆ, ਤੇ ਇੱਕ ਤਾਂ ਮਾਡਲ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ ਦੱਸ ਦਈਏ ਵੀ ਮਾਡਲ ਕਿੰਨਾ ਆਪਣੇ ਕੋਲ ਹੈਗਾ।
ਹਾਂਜੀ ਹਾਂਜੀ। ਇਹ ਵੀਰ ਜੀ 20 ਮਾਡਲ ਆ।
ਓਕੇ,
ਹਾਂਜੀ, 4 ਸੀਜ਼ਨ ਚੱਲਿਆ, ਪੰਜਵਾਂ ਹੁਣ ਚੱਲਣਾਗਾ।
ਆਪਣੇ ਕੋਲ ਨਵਾਂ ਹੀ ਪਰਚੇਜ ਕੀਤਾ ਸੀ, ਤੇ ਇਹ ਵੀ ਮੈਨੂੰ ਲੱਗਦਾ ਵੀ ਤਲਵੰਡੀ ਦਾ ਹੀ ਬਣਿਆ ਅਵਤਾਰ।
ਹਾਂਜੀ ਹਾਂਜੀ, ਨਵਾਂ ਹੀ। ਹਾਂਜੀ, ਭਾਈ ਕੀ ਤਲਵੰਡੀ ਦੇ ਬਣੇ।
ਠੀਕ ਹੈ, ਕਿ ਪਾਸਿਓਂ ਆਇਆ ਸੀ ਆਪਣੇ ਕੋਲ?
ਨਹੀਂ ਨਹੀਂ, ਭਾਈ ਕੀ ਤਲਵੰਡੀ ਦੇ ਨਵਾਂ ਹੀ ਨਿਊ ਲਿਆ ਇਹ।
ਨਿਊ ਲਿਆ ਸੀਗਾ।
ਹਾਂਜੀ ਹਾਂਜੀ।
ਲਓ ਦੋਸਤੋ, ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਨਿਊ ਲਿਆ ਸੀਗਾ ਵੀਰ ਉਹਨਾਂ ਨੇ ਅਵਤਾਰ ਸਟਾਰ ਰੀਪਰ, ਤੂੜੀ ਰੀਪਰ। ਠੀਕ ਹੈ ਜੀ, ਤੇ ਸਟਾਰ ਲੈਂਡ ਤੇ 4 ਸੀਜ਼ਨ ਚੱਲਿਆ, 20 ਮਾਡਲ ਆ ਦੋਸਤੋ, 4 ਸੀਜ਼ਨ ਚੱਲਿਆ। ਤੇ ਬਾਕੀ ਕੰਡੀਸ਼ਨ ਤੁਸੀਂ ਵੇਖ ਕੇ ਚੈੱਕ ਕਰ ਲਓ, ਫਸਟ ਕਲਾਸ ਕੰਡੀਸ਼ਨ ਆ। ਜਿੱਦਾਂ ਆਪਾਂ ਇੱਕ ਨਿਊ ਕੋਈ ਤੂੜੀ ਰੀਪਰ ਦੋਸਤੋ ਬਿਲਕੁਲ ਪਰਚੇਜ ਕਰਦੇ ਆ, ਨਿਊ ਕੰਡੀਸ਼ਨ ਦੇ ਵਿੱਚ ਹੀ ਆ। ਤੇ ਓਵਰਆਲ ਸਾਰੀ ਤੁਸੀਂ ਆ ਜਿਹੜੀ ਕੰਡੀਸ਼ਨ ਵੇਖ ਸਕਦੇ ਜੀ।
ਬਾਕੀ ਚਲੋ ਵੀਰ ਜੀ, ਮਗਰਲੇ ਪੱਖੇ ਤੇ ਬੈਰਿੰਗ ਬੂਰਿੰਗ ਐ ਨਵੇਂ ਹੋਣਗੇ, ਨਾਲ ਦੇ ਹਰੇ ਬੈਰਿੰਗ ਆ, ਕੋਈ ਬਦਲਿਆ ਨਹੀਂ ਆ।
ਓਕੇ,
ਤੇ ਥੱਲੇ ਇਕੱਲੇ ਦੰਦ ਆ ਜਿਹੜੇ ਰਗੜ ਕੇ ਤੁਰਦੇ, ਬਸ ਉਹ ਇਹ ਦੋਵਾਂ ਪਾਸੇ ਪੈਣ ਵਾਲੇ ਆ।
ਤੇ ਨਹੀਂ ਦੰਦ ਮਤਲਬ ਕਿ ਸਾਰੇ ਹੈਗੇ ਆ ਕਿ ਥੋੜੇ?
ਹਾਂ, ਨਹੀਂ ਨਹੀਂ, ਆ ਜਿਹੜੇ ਆਪਾਂ ਜਿਹੜੇ ਥੱਲੇ ਰਗੜਦੇ ਆ ਨਾ, ਹਾਂਜੀ, ਇਹ ਵੀ ਬਸ ਦੋਵੇਂ ਪਾਸੇ ਪੈਣ ਵਾਲੇ ਆ ਤੇ ਬਾਕੀ ਕੁਛ ਨਹੀਂ, ਕੱਲੇ ਯਾਰ ਕੀ ਬਲੇਡ ਬਦਲਣ ਵਾਲੇ ਆ ਤੇ ਚਲਾ ਲਓ।
ਆਹੋ ਆਹੋ, ਹਾਂ ਹਾਂ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ, ਮਤਲਬ ਗੱਲ ਇਹ ਹੈ ਨਾ ਵੀ ਆਪਾਂ ਚਲੋ ਕਿਰਾਇਆ ਭਾੜਾ ਵੀ ਜਾਂ ਆਪਦੀ ਤੂੜੀ ਬਣਾ ਕੇ ਡੱਕਿਆ ਕਿ ਸੀਜ਼ਨ ਸੂਜਨ ਵੀ ਚਲੋ ਲਾਏ ਹੋਣੇ ਆ।
ਆ ਨਹੀਂ, ਮਾੜਾ ਮੋਟਾ ਲੋਕਲ ਜਿਹੀ, ਜਿਆਦੀ ਆਪਦੀ ਤੂੜੀ ਬਣਾਈ ਦੀ ਆ।
ਲੋਕਲ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਓਵਰਆਲ ਜਿੰਨਾ ਹੈ, ਸਾਰਾ ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਪਿਆ ਹੈ। ਸੋ ਚਾਰ ਕੁ ਸੀਜ਼ਨ ਜਿਹੜਾ ਦੋਸਤੋ ਚੱਲਿਆ ਵੀਰ ਹੋਣਾ ਕੋਲ ਇਹ ਤੂੜੀ ਰੀਪਰ ਵਿਕਾਊ ਆ। ਤੇ ਬਾਕੀ ਟਾਇਰ ਟੱਪਾ ਵੀ ਤੁਸੀਂ ਵੇਖ ਲਓ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ। ਠੀਕ ਹੈ। ਸੋ ਬਾਕੀ ਬੈਰਿੰਗਾਂ ਬੋਰਿੰਗਾਂ ਦਾ, ਬੈਲਟਾਂ ਬੁਲਟਾਂ, ਓਵਰਆਲ ਜਿੰਨਾ ਵੀ ਆ ਦੋਸਤੋ ਸਾਰਾ ਕੁਝ ਆਪਾਂ ਆਹ ਸਾਰੀਆਂ ਚੰਗੀਆਂ ਨੇ।
ਹਾਂਜੀ। ਇਹ ਬਾਕੀ ਸਭ ਕੁ ਕਿਤੇ ਵੀ ਗਲਿਆ ਨਹੀਂ ਆ, ਗਰੰਟੀ ਹੋਊ ਗਲੇ ਦੀ ਵੀ।
ਹਾਂ ਹਾਂ,
ਹਾਂਜੀ, ਐ ਬਿਲਕੁਲ ਫਿੰਗਰ ਸਾਰਾ ਕੁਝ ਸੈੱਟ।
ਜਿਹੜੀਆਂ ਫਿੰਗਰਾਂ ਫੁੰਗਰਾਂ ਕੰਗੀਆਂ ਕੁੰਗੀਆਂ ਜੀ।
ਹਾਂਜੀ, ਜਾਲ ਵੀ ਪਿਛਲੀ ਵਾਰ ਵਤਾਰ ਦੀ ਗਰੰਟੀ ਹਰੇ, ਤੇ ਪਿਛਲੀ ਵਾਰ ਜਾਲ ਵੀ ਨਵਾਂ ਪਾ ਗਏ ਆ, ਬੈਲਟਾਂ ਵੀ ਨਵੀਆਂ ਪਾ ਗਏ, ਕਿਉਂਕਿ ਟਰੈਕਟਰ ਦੇ ਨਾਲ ਚੱਕਰ ਨਹੀਂ ਰਲਦੇ ਸੀ।
ਹਾਂ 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 ਹਾਂ,
ਤੇ ਪਿਛਲੀ ਵਾਰ ਟਰੈਕਟਰ 5620 ਲਿਆ ਸੀ ਤੇ ਉਹ ਚੱਕਰ ਨਹੀਂ, ਉਹਨਾਂ ਦੀ ਗਰੰਟੀ ਤੇ ਉਹ ਬੈਲਟਾਂ ਵੀ ਸਾਰੀਆਂ ਚੇਂਜ, ਸਾਰਾ ਕੁਝ ਚੇਂਜ ਕਰਕੇ ਗਏ ਸੀ।
ਓਕੇ। ਕੰਪਨੀ ਵਾਲੇ ਆਪ ਆਏ ਤੇ ਸਭ ਕੁਝ ਚੇਂਜ ਕਰਕੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਭਰਾਵੋ, ਬਾਕੀ ਆਹ ਕੰਡੀਸ਼ਨ ਆ। ਸੋ ਥੋੜਾ ਜਿਹਾ ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਕਰੋ ਚੈੱਕ। ਆਹ ਲਓ ਜੀ। ਠੀਕ ਹੈ ਜੀ। ਸੋ ਗੱਲ ਕਾਹਦੀ ਹੈ ਵੀ ਹੈ ਹੀ ਸਾਰਾ ਨਵਾਂ ਹੈ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਕੀ ਹੈ ਪੂਰਾ ਸੈੱਟ ਸੂਟਾ, ਸੈਟਿੰਗਾਂ ਸੂਟੀਆਂ ਪੂਰੀਆਂ।
ਹਾਂਜੀ। ਐ ਪੁਲਿੰਗ ਜਦੋਂ ਚਾਲੂ ਕਰੀਦਾ ਉਦੋਂ ਉੱਥੇ ਏਜੰਸੀ ਲੈ ਜਾਈਦਾ ਅਵਤਾਰ ਕੋਲ, ਉੱਥੇ ਬੈਲੈਂਸ ਬੂਲੈਂਸ ਕਢਾ ਕੇ ਸਾਰੀ ਰਿਪੇਅਰ ਕਰਾ ਕੇ ਲਿਆਈਦਾ ਹੈ।
ਹਾਂ ਹਾਂ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਅੱਛਾ ਹਰਜਿੰਦਰ ਭਾਈ, ਕੀ ਮੁੱਲ ਕੀ ਕਰਾਂਗੇ ਇਹਦਾ, ਕਿੱਥੋਂ ਕੁ ਤੱਕ ਦੇ ਦਾਂਗੇ ਕੋਈ ਕਿਸਾਨ ਵੀਰ ਸੰਪਰਕ ਕਰਦਾ ਤੇ?
ਇਹ ਵੀਰ ਜੀ ਡਿਮਾਂਡ 2.35 ਦੀ ਕਰਦੇ ਆ।
ਹਾਂ,
ਹਾਂਜੀ, ਤੇ ਬਾਕੀ ਚਲੋ ਮੌਕੇ ਤੇ ਮਾੜਾ ਮੋਟਾ ਮਾਨਤਾ ਨਹੀਂ ਹੋਊਗਾ ਮੇਰੇ ਵੀਰ ਦਾ।
ਨਵਾਂ ਜਦੋਂ ਪਰਚੇਜ ਕੀਤਾ 2020 ਦੇ ਵਿੱਚ, ਉਦੋਂ ਆਪਾਂ ਨੂੰ ਕਿੰਨੇ ਕੁ ਦਾ ਮਿਲਿਆ ਸੀ ਇਹ?
ਹਾਂਜੀ, ਉਦੋਂ ਵੀਰ ਜੀ ਖਰੇ 2.85 ਦਾ ਮਿਲਿਆ ਸੀ ਆਪਾਂ ਨੂੰ।
285 ਦਾ।
ਹਾਂਜੀ, ਤੇ ਟਾਇਰ ਆਪਾਂ ਦੂਜੇ ਪਾਏ ਨਾ 911 ਵਾਲੇ ਟਰੈਕਟਰ ਵਾਲੇ ਪਾਏ ਸੀ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
911 ਦੇ ਟਾਇਰ ਪਾਤੇ। ਲਓ ਵੀ।
ਤੇ ਤਾਂ ਆਪਾਂ ਨੂੰ 5000 ਰੁਪਈਆ 6 ਮਹਿੰਗਾ ਮਿਲਿਆ ਸੀ। ਹਾਂਜੀ ਹਾਂਜੀ।
ਠੀਕ, ਅੱਜ ਆਪਾਂ ਦੇ ਦਾਂਗੇ 2।
35 ਤੇ ਮਾੜੀ ਮੋਟੀ ਡਿਮਾਂਡ ਹੀ ਰੱਖਾਂਗੇ, ਮਾੜਾ ਮੋਟਾ ਮਾਨਤਾ ਨਹੀਂ।
ਅੱਛਾ ਜੀ।
ਹਾਂਜੀ ਹਾਂਜੀ
ਲਓ ਜੀ।
ਚਲੋ ਸਮਾਨ ਸਮਾਨ ਕੀਤਾ ਜਾਊਗਾ
ਨਹੀਂ, ਥੋੜਾ ਬਹੁਤਾ ਉੱਪਰ ਹੇਠਾਂ ਹੋ ਜਾਂਦਾ, ਕੋਈ ਭੈਣ ਭਰਾ ਮੰਨ ਲਓ ਕਿ ਖਰੀਦਣ ਆਉਂਦਾ, ਥੋੜਾ ਬਹੁਤਾ ਹੋ ਜਾਂਦਾ।
ਹਾਂਜੀ।
ਗੱਡੀ ਚੱਲਦੀ
ਬਸ ਬਸ। ਲਓ ਵੀ ਭਰਾਵੋ, ਸੋ 235 ਦੇ ਵਿੱਚੋਂ ਜਿਹੜਾ ਦੋਸਤੋ ਜਿੰਨਾ ਵੀ ਉੱਪਰ ਹੇਠਾਂ ਥੋੜਾ ਬਹੁਤਾ ਕੋਈ ਵੀਰ ਆਵੇ, ਆਪਦਾ ਇੱਕ ਵਾਰੀ ਸੰਪਰਕ ਤੁਸੀਂ ਕਰਿਓ, ਥੋੜਾ ਬਹੁਤਾ ਜੋ ਵੀ ਵਿੱਚੋਂ ਗੁੰਜਾਇਸ਼ ਹੋਈ 19 21 ਉਹ ਕਸਰ ਜ਼ਰੂਰ ਕੱਢ ਦਿੱਤੀ ਜਾਊਗੀ। ਤੇ ਬਾਕੀ ਜਿੱਦਾਂ ਮਰਜ਼ੀ ਮੇਰਾ ਕੋਈ ਵੀਰ ਆਪਦਾ ਟਰੈਕਟਰ ਮਰ ਪਾ ਕੇ ਆਪਦੀ ਇੱਕ ਵਾਰੀ ਖਾਲੀ ਤੁਸੀਂ ਸਟਾਰਟ ਕਰਕੇ ਜਿੱਦਾਂ ਮਰਜ਼ੀ ਤਸੱਲੀ ਕਰ ਸਕਦਾ ਕੋਈ ਵੀਰ, ਠੀਕ ਆ। ਇਹ ਤੂੜੀ ਰੀਪਰ ਅੱਜ ਵੀਰ ਦੇ ਕੋਲੇ, ਹਰਜਿੰਦਰ ਸਿੰਘ ਦੇ ਕੋਲੇ ਇੱਕ ਵਿਕਾਊ ਆ ਦੋਸਤੋ, ਠੀਕ ਆ। ਬਾਕੀ ਤੁਹਾਨੂੰ ਪੂਰੀ ਡਿਟੇਲ ਜਿਹੜੀ ਉਹ ਮਿਲ ਹੀ ਗਈ ਆ। ਤੇ ਆਜੋ ਬਾਈ ਹਰਜਿੰਦਰ, ਤੇ ਨੰਬਰ ਇੱਕ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝੇ ਕਰ ਦਈਏ।
ਨੰਬਰ 62835 96193।
ਹਾਂਜੀ। ਠੀਕ ਹੈ ਜੀ, ਫਿਰ ਬੋਲ ਦਈਏ ਜੀ।
62835 96193।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਅੱਜ ਆਪਣੀ ਇੱਕ ਖਾਸ ਵਿਜ਼ਿਟ ਸੀਗੀ ਪਿੰਡ ਘਰਿਆਲੇ ਦੇ ਵਿੱਚ। ਪਸ਼ੂ ਦਿਖਾਉਣੇ ਸੀ ਅੱਜ ਆਪਾਂ ਤੁਹਾਨੂੰ ਇਸ ਘਰੋਂ, ਤੇ ਬਿਲਕੁਲ ਐਗਰੀਕਲਚਰ ਦੇ ਨਾਲ ਰਿਲੇਟਡ ਦੋ ਸੰਦ ਤੁਹਾਨੂੰ ਦਿਖਾਉਣੇ ਸੀ, ਇੱਕ ਪਟੇ ਵਾਲੀ ਮਸ਼ੀਨ ਤੇ ਇੱਕ ਤੂੜੀ ਰੀਪਰ। ਸੋ ਬਾਕੀ ਦੋਸਤੋ ਫਿਲਹਾਲ ਜਿਹੜੇ ਵੀਰ ਨੂੰ ਜਿਹੜਾ ਐਨੀਮਲ ਪਸੰਦ ਆਊਗਾ, ਨਰਕ ਪਰਖ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।